Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਵਿਧਾਨ ਸਭਾ ਦੇ ਵਿੱਚ ਅੱਜ ਕਾਫੀ ਸਿਆਸੀ ਨੋਕ-ਝੋਕ ਹੋਈ ਹੈ। ਸਾਡੇ ਨਾਲ ਧਾਲੀਵਾਲ ਜੀ ਨੇ। ਧਾਲੀਵਾਲ ਸਾਹਿਬ, ਕਿਵੇਂ ਦੇਖਦੇ ਹੋ? ਪਹਿਲਾਂ ਸੈਸ਼ਨ ਸ਼ੁਰੂ ਹੁੰਦਿਆਂ ਹੀ ਪ੍ਰਤਾਪ ਬਾਜਵਾ ਤੇ ਸੀਐਮ ਸਾਹਿਬ ਦੀ, ਫਿਰ ਰਾਜਾ ਵੜਿੰਗ ਹੋਣਾ ਨਾਲ, ਤੇ ਮਤਲਬ ਫਿਰ ਉਹ ਨਾਅਰੇਬਾਜ਼ੀ ਕਰਦੇ ਰਹੇ। ਤਾਲਾ ਪੋਲਿਟਿਕਸ ਹੋਈ ਅੱਜ ਵਿਧਾਨ ਸਭਾ।
ਨਹੀਂ, ਤਾਲਾ ਪੋਲਿਟਿਕਸ ਕੋਈ ਨਹੀਂ ਹੋਈ। ਤਾਲਾ ਪੋਲਿਟਿਕਸ ਤੇ ਸੀਐਮ ਸਾਹਿਬ ਨੇ ਇਹ ਲਿਆਂਦੀ ਕਿ ਯਾਰ ਦੇਖੋ, 16 ਮਾਰਚ ਨੂੰ 2 ਸਾਲ ਹੋ ਜਾਣੇ, ਸਮਝਦੇ ਕਿ ਨਹੀਂ ਗੱਲ? 16 ਮਾਰਚ 2 ਸਾਲਾਂ ਚ ਵਿਰੋਧੀ ਧਿਰ ਨੇ, ਵਿਰੋਧੀ ਧਿਰ ਦੇ ਨੇਤਾ ਨੇ ਪੰਜਾਬ ਦੇ ਲੋਕਾਂ ਦਾ ਕੋਈ ਮੁੱਦਾ ਨਹੀਂ ਇੱਥੇ ਉਠਾਇਆ। ਬਸ ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ ਕਰੀ ਜਾਂਦੇ ਯਾਰ। ਉਹ ਤਾਲਾ ਤੇ ਇਸ ਕਰਕੇ ਲਾਇਆ ਬਈ ਇਹ ਸੁਣ ਕੇ ਜਾਓ ਪੰਜਾਬ 'ਚ ਕੀ ਹੋ ਰਿਹਾ। ਉਹ ਸੁਣਦੇ ਨਹੀਂ, ਉਹਨਾਂ ਦੇ ਅੰਦਰ ਨਹੀਂ ਵੜਦੀ ਗੱਲ, ਉਹ ਸੁਣਨਾ ਹੀ ਨਹੀਂ ਚਾਹੁੰਦੇ, ਬਸ ਮੁਰਦਾਬਾਦ ਕਰਕੇ ਚੱਲ ਜਾਂਦੇ ਬਸ। ਇਹ ਤੋਂ ਬਾਅਦ ਨਾ ਕੋਈ ਗੱਲ ਸੁਣਨ ਦੀ ਸ਼ਕਤੀ ਨਹੀਂ। ਕਹਿੰਦੇ ਸਾਡੀ ਗੱਲ ਸੁਣੋ, ਤੁਹਾਡੀ ਨਹੀਂ ਸੁਣਨੀ। ਸਪੀਕਰ ਦੀ ਨਹੀਂ ਸੁਣਨੀ। ਸਪੀਕਰ ਨੂੰ ਸਮਝਾਉਂਦੇ ਆ ਕਿ ਸਪੀਕਰ ਸਾਹਿਬ ਇਦਾਂ, ਸਪੀਕਰ ਸਾਹਿਬ ਇਦਾਂ, ਸਪੀਕਰ ਸਾਹਿਬ ਇਦਾਂ। ਲਓ, ਸਪੀਕਰ ਦੀ ਨਹੀਂ ਸੁਣਨੀ। ਜਿਹੜਾ ਬੰਦਾ ਸਭਾਪਤੀ ਹੈ, ਜਿਹਨੇ ਮਤਲਬ ਚਲਾਉਣਾ ਸ਼ਾਇਦ ਨਾ, ਉਹਦੀ ਨਹੀਂ ਸੁਣਨੀ। ਸੋ ਇਦਾਂ ਦੀ ਕੋਈ ਗੱਲ ਨਹੀਂ। ਅਸੀਂ ਤਾਂ ਮਤਲਬ ਸੀਐਮ ਸਾਹਿਬ ਤੇ ਪੰਜਾਬ ਦੇ ਮੁੱਦਿਆਂ ਤੇ ਚਰਚਾ ਕਰਨੀ ਚਾਹੁੰਦੇ, ਇਹਨਾਂ ਤਾਂ ਕਦੀ ਵੀ ਨਹੀਂ ਕੀਤੀ, 2 ਸਾਲ ਇੱਦਾਂ ਲੰਘਾਤੇ।
ਜਿਹੜੀ ਤੂੰ ਤੜਾਕ ਵਾਲੀ ਸ਼ਬਦਾਵਲੀ ਹੈਗੀ, ਤੁਸੀਂ ਕਿਵੇਂ ਦੇਖਦੇ ਹੋ? ਅੱਜ ਕਾਂਗਰਸੀ ਵਿਧਾਇਕ ਰੋਣ ਲੱਗ ਗਏ, ਕਹਿੰਦੇ ਮੈਨੂੰ ਵੀ ਅਪਸ਼ਬਦ ਬੋਲੇ।
ਉਹ ਨਹੀਂ, ਕਿਸੇ ਨੂੰ ਨਹੀਂ ਬੋਲਿਆ, ਇੱਦਾਂ ਦੀ ਕੋਈ ਗੱਲ ਨਹੀਂ ਕਿ ਜਦੋਂ ਬਾਜਵਾ ਸਾਹਿਬ ਨੇ ਸੀਐਮ ਸਾਹਿਬ ਨੂੰ ਤੂੰ ਕਿਹਾ, ਉਦੋਂ ਪ੍ਰੋਬਲਮ ਆਈ ਥੋੜ੍ਹੀ ਜਿਹੀ, ਪਰ ਕੋਈ ਨਹੀਂ, ਉਸ ਵੇਲੇ ਸ਼ਾਂਤ ਹੋ ਗਈ। ਇਹ ਮਤਲਬ ਵੇਖੋ, ਭਾਸ਼ਾ ਜਿਹੜੀ ਆ, ਜਿੰਨਾ ਬੰਦਿਆਂ ਨੂੰ ਸੀਐਮ ਸਾਹਿਬ ਨਾਲ ਗੱਲ ਕਿੱਦਾਂ ਕਰਨੀ ਇਹ ਹੀ ਨਹੀਂ ਪਤਾ, ਉਹ ਸਾਨੂੰ ਸਿਖਾਉਂਦੇ ਆ ਵੀ ਇਹ ਜੀ ਮਟੀਰੀਅਲ ਪਤਾ ਨਹੀਂ ਕਿਹੜਾ ਜੀ। ਮੈਂ ਤਾਂ ਇੱਥੇ ਵੇਖ ਕੇ ਹੈਰਾਨ ਹੋ ਗਿਆ ਵੀ ਆਹ ਮਟੀਰੀਅਲ ਜਿਹੜੇ ਕਾਕੇ ਆ ਸਰਦਾਰਾਂ ਦੇ, ਇਹਨਾਂ ਨੂੰ ਇੰਨੀ ਅਕਲ ਵੀ ਨਹੀਂ ਯਾਰ ਕਿ ਕਿਸੇ ਨੂੰ ਬੋਲੀਦਾ ਕਿੱਦਾਂ, ਨਹੀਂ ਬੋਲੀਦਾ, ਜੋ ਮਰਜ਼ੀ ਮੂੰਹ ਆ ਕੇ ਕਹੀ ਜਾਂਦੇ ਯਾਰ ਤੁਸੀਂ। ਹਾਂ,
ਇੰਡੀਆ ਅਲਾਇੰਸ ਨੂੰ ਲੈ ਕੇ ਅੱਜ ਸੀਐਮ ਸਾਹਿਬ ਨੇ ਬਹੁਤ ਬੋਲੇ। ਉਹਨਾਂ ਨੇ ਦਿੱਲੀ ਦੇ ਵਿੱਚ ਕਹਿੰਦੇ ਦੋ ਦੋ ਸੀਟਾਂ ਲਈ ਕਾਂਗਰਸ ਪਿੱਛੇ ਫਿਰਦੀ ਰਹੀ, ਹਾਲਾਂਕਿ ਬਾਕੀ ਇੰਡੀਆ 'ਚ ਅਲਾਇੰਸ ਹੈ, ਪੰਜਾਬ 'ਚ ਨਹੀਂ ਹੈਗਾ।
ਉਹ ਬੋਲਤਾ ਸੀਐਮ ਸਾਹਿਬ।
ਕਿਵੇਂ ਦੇਖਦੇ ਹੋ ਇਹ ਚੀਜ਼?
ਨਾ ਨਾ, ਕੋਈ ਨਹੀਂ, ਅਸੀਂ ਪੰਜਾਬ 'ਚ ਆਪਣੀਆਂ 13 ਦੀਆਂ 13 ਸੀਟਾਂ ਤੇ ਲੜਾਂਗੇ ਤੇ 13 ਦੇ 13 ਸੀਟਾਂ ਮਾਨ ਸਾਹਿਬ ਦੀ ਅਗਵਾਈ 'ਚ ਜਿੱਤਾਂਗੇ। ਹਾਂ।
ਤਾਂ ਇਹ ਸਨ ਸਾਡੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਹੜੀ ਤਾਲਾ ਪੋਲਿਟਿਕਸ ਵਿਧਾਨ ਸਭਾ ਦੇ ਵਿੱਚ ਹੋਈ ਹੈ, ਉਹ ਕਿਤੇ ਨਾ ਕਿਤੇ ਕਾਂਗਰਸ ਦੀ ਨਾਕਾਮੀ ਹੈ, ਕਿਉਂਕਿ ਕਾਂਗਰਸ ਕੋਲ ਕੋਈ ਮੁੱਦਾ ਨਹੀਂ ਹੈਗਾ। ਸਦਨ ਦੀ ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਾਂਗਰਸ ਸਿਰਫ ਹੰਗਾਮਾ ਕਰਨ ਆਉਂਦੀ ਹੈ, ਜਿਸ ਨੂੰ ਲੈ ਕੇ ਅੱਜ ਸਾਰਾ ਦਿਨ ਹੰਗਾਮਾ ਹੀ ਦੇਖਣ ਨੂੰ ਮਿਲਿਆ, ਜੋ ਕੈਬਨਿਟ ਮੰਤਰੀ ਜੋ ਹਨ ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਨਜ਼ਰ ਆ ਰਹੇ ਨੇ। ਤੇ ਬਾਕੀ ਰਹੀ ਇੰਡੀਆ ਅਲਾਇੰਸ ਤੇ ਗੱਲ, ਸਾਫ਼ ਤੌਰ ਤੇ ਕਹਿੰਦੇ ਨਜ਼ਰ ਆਏ ਨੇ ਕਿ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਇਹ ਜਿੱਤਣਗੇ, ਹਾਲਾਂਕਿ ਬਾਕੀ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਾਂਗਰਸ ਨਾਲ ਗੱਠਜੋੜ ਹੈ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਹਰਜਿੰਦਰ ਸਿੰਘ ਨਾਲ jagbani ਲਈ ਵਰੁਣ ਭੱਟ।